ਕੁਚੀ ਬੋਲੋ ਠੀਕ ਹੈ ਅੰਕਲ ਜੀ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਹੈ ਜੀ ਵਿਜੇ ਕੁਮਾਰ ਠੀਕ ਹੈ ਅੰਕਲ ਜੀ ਤੁਸੀਂ ਕਿੱਥੇ ਦੇ ਨਾਲੇ ਖਨੌਰੀ ਦੇ ਨਾਲੇ ਵਾਲੇ ਹਾਂ ਜੀ ਠੀਕ ਹੈ ਇੱਥੇ ਤੁਸੀਂ ਇੰਟਰਨੈਟ ਚਲਾ ਰਹੇ ਹੋ ਹਾਂ ਜੀ ਇੱਥੇ ਨੈਟ ਚਲਾ ਰਿਹਾ ਜੀ ਇੱਕ ਮੰਡੀ ਦੇ ਵਿੱਚ ਨੈਟ ਹੈ ਨਹੀਂ ਜੀ ਜੀ ਅਸੀਂ ਘਰ ਤੋਂ 4-5 ਕਿਲੋਮੀਟਰ ਦਰਾਏ ਜਾਂ ਡੇਲੀ 2-3 ਵਾਰ ਜਾਂਦੇ ਹਾਂ ਜੀ ਹੂੰ 100-150 ਰੁਪਏ ਦਾ ਸਾਡਾ ਤੇਲ ਚੱਲ ਜਾਂਦਾ ਹੈ ਡੇਲੀ ਜੀ ਤੇ ਸਾਡੀ ਗੱਡੀ ਆ ਜਿਹੜੀ ਅਸੀਂ ਇਹਦੀ ਪੜ੍ਹਾਈ ਕਰ ਰਹੀ ਹੈ ਮਈ ਦੇ ਵਿੱਚ ਪੇਪਰ ਹੈ ਇਹਦੇ ਤੇ ਸਾਨੂੰ ਬਹੁਤ ਦਿੱਕਤ ਆਈ ਪਈ ਹੈ ਬਲਕਿ 13 ਤਰੀਕ ਤੋਂ ਬੜਾ ਮੁਸ਼ਕਿਲ ਇਥੇ ਵੀ ਐਡੀ ਕੋ ਬੜੀ ਗੱਲ ਨਹੀਂ ਹੈ ਤਾਂ ਕਿਵੇਂ ਦੇਖਦੇ ਹੋ ਜਿਹਨੇ ਪੜ੍ਹਾਈ ਕਰਨੀ ਹੈ ਤਾਂ ਨੈੱਟ ਨਹੀਂ ਚੱਲਦਾ ਬਹੁਤ ਦਿੱਕਤ ਆ ਰਹੀ ਹੈ ਜੀ ਬਹੁਤ ਜ਼ਿਆਦਾ ਭਾਰੀ ਦਿੱਕਤ ਹੈ ਜੀ ਬਹੁਤ ਔਖੇ ਹੋਏ ਪੈ ਜਾਗੇ ਕਿ ਜ਼ਿਆਦਾਤਰ ਜਿਹੜੀ ਜ਼ਿੰਦਗੀ ਅੱਜ ਕੱਲ ਰੋਜ਼ਮਰਰਾ ਦੇ ਕੰਮ ਸਾਰੇ ਜ਼ਿਆਦਾ ਜ਼ਿੰਦਗੀ ਨੈੱਟ ਤੇ ਹੀ ਹੈ ਜੀ ਸਾਰਾ ਕੁਝ ਨੈੱਟ ਤੇ ਹੀ ਹੈ ਜਿਵੇਂ ਕੋਈ ਬੈਂਕ ਦਾ ਕੰਮ ਹੈ ਕੋਈ ਪੜ੍ਹਾਈ ਦਾ ਕੰਮ ਹੈ ਜੀ ਹੁਣ ਸਾਡੀ ਗੁੱਡੀ ਦੀ ਕਲਾਸیں ਆਨਲਾਈਨ ਚੱਲਦੀਆਂ ਨਹੀਂ ਆ ਜਿੱਦਾਂ ਦਿੱਲੀ ਤੋਂ ਲਕਸ਼ਮੀਨਗਰ ਤੋਂ ਨੇ ਉਹ ਵੀ ਪੈਂਡਿੰਗ ਬਈਆਂ ਨੇ ਹਾਂ ਜੀ ਆਪਦਾ ਪਿੰਡ ਕੋਲੇਟ ਚੱਲ ਰਹੀ ਹੈ ਜੀ ਇੱਥੇ ਅੱਗੇ ਤੇ ਕੱਲ ਨੈਟ ਚੱਲਦਾ ਬਾਰਡਰ ਦੇ ਨੇੜੇ ਬਾਈ ਇੱਥੇ ਅੱਗੇ ਜੀ ਇੱਥੇ ਬਹੁਤ ਘੱਟੀ ਆ ਜੀ ਇੱਥੇ ਬਹੁਤ ਠੀਕ ਇਹ ਪਾਖੜਾ ਨਹਿਰਾ ਜੀ ਪਾਖੜਾ ਨਹਿਰ ਪੈਂਦੀ ਆ ਜੀ ਇਹ ਠੀਕ ਉੱਥੇ ਰੇਂਜ ਆਉਂਦੀ ਆ ਉੱਥੇ ਰੇਂਜ ਜਾਂਦੀ ਆ ਜੀ ਹਾਂਜੀ ਬਾਜੀ ਕੀ ਨਾਮ ਤੁਹਾਡਾ ਮੇਰਾ ਨਾਮ ਹੈ ਜੀ ਰਾਜਦੀਪ ਕਿਹੜਾ ਪਿੰਡ ਹੈ ਜੀ ਨੋਰੀ ਸਹਾਰਾ ਜੀ ਸਾਡਾ ਕਿਸ ਤਰ੍ਹਾਂ ਦੇਖਦਾ ਇੰਟਰਨੈਟ ਸੇਵਾਵਾਂ ਮਾ ਠੱਪ ਪਈਆਂ ਨੇ ਤੇ ਤੁਸੀਂ ਐਡੀ ਦੂਰ ਆਏ ਹੋ ਇੰਟਰਨੈਟ ਯੂਜ਼ ਕਰਨ ਲਈ ਹਾਂਜੀ ਹੱਟੇ ਦੂਰ ਆਏ ਜੀ ਇੰਟਰਨੈਟ ਯੂਜ਼ ਕਰਨ ਲਈ ਸਰਕਾਰ ਨੂੰ ਅਰਜ਼ੀ ਦੇ ਜੀ ਇੰਟਰਨੈਟ ਖੋਲੋ ਹਾਂਜੀ ਕੀ ਕੀ ਡਾਕੂਮੈਂਟ ਸੈਂਡ ਕਰਨੇ ਆ ਕੀ ਕਰਨੇ ਆ ਹਾਂਜੀ ਸਰ ਪਰਸਨਲ ਡਾਕੂਮੈਂਟ ਸੈਂਡ ਕਰਨੇ ਸੀ ਜੀ ਭਰਾ ਨੂੰ ਉਹ ਬਾਹਰ ਗਏ ਨੇ ਤੇ ਸਾਡੀ ਪੜ੍ਹਾਈ ਵੀ ਇਸ ਕਰਕੇ ਥੋੜੀ ਕੰਮ ਚੱਲ ਰਹੀ ਹੈ ਜੀ ਉਹਨਾਂ ਦੇ ਹੁੰਦੀ ਇਸ ਕਰਕੇ ਜੀ ਤੇ ਪੇਪਰ ਚੱਲ ਰਹੇ ਸੀ ਮੋਦੀ ਸਾਨੂੰ ਫੈਲ ਕਰਵਾ ਦੇ ਇੰਟਰਨੈਟ ਬੰਦ ਹੋਰ ਗਿਆ ਜੀ ਜੀ ਇੱਥੇ ਰੇਂਜ ਆਉਂਦੀ ਹੈ ਨਹਿਰ ਤੇ ਹਾਂਜੀ ਪੂਰੀ ਨੇ ਰੇਂਜ ਆਉਂਦੀ ਹੈ ਜੀ ਇੱਥੇ ਫਿਰ ਘਰੇ ਕਹਿ ਕੇ ਕਿਉਂ ਨਹੀਂ ਉਹਨੂੰ ਵੀ ਨਹਿਰ ਤੇ ਜਾ ਰਹੇ ਸੀ ਹਾਂਜੀ ਘਰੇ ਕਹਿ ਕੇ ਆਨੇ ਆ ਸੀ ਨਹੀਂ ਘਰ ਦੇ ਟੋਲਦੇ ਫਿਰ ਕੁਛ ਹੀ ਬੋਲੋ ਠੀਕ ਹੈ ਅੰਕਲ ਜੀ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਹੈ ਜੀ ਬੀਜੇ ਕੁਮਾਰ ਠੀਕ ਹੈ ਅੰਕਲ ਜੀ ਤੁਸੀਂ ਕਿੱਥੇ ਦੇ ਨਾਲ ਖਨੌਜੀ ਦੇ ਨਾਲ ਵਾਲੇ ਜੀ ਸੀ ਠੀਕ ਹੈ ਇੱਥੇ ਤੁਸੀਂ ਇੰਟਰਨੈਟ ਚਲਾ ਰਹੇ ਹੋ ਹਾਂਜੀ ਇੱਥੇ ਨੈਟ ਚਲਾ ਰਿਹਾ ਜੀ ਇੱਕ ਮੰਡੀ ਦੇ ਵਿੱਚ ਨੈਟ ਹੈ ਨਹੀਂ ਜੀ ਜੀ ਅਸੀਂ ਘਰ ਤੋਂ 4-5 ਕਿਲੋਮੀਟਰ ਦਰਾਏ ਜਾਂਦੇ ਹਾਂ ਡੇਲੀ 2-3 ਵਾਰ ਜਾਂਦੇ ਹਾਂ ਜੀ ਹੂੰ 100-150 ਰੁਪਏ ਦਾ ਸਾਡਾ ਤੇਲ ਚੱਲ ਜਾਂਦਾ ਜੀ ਡੇਲੀ ਜੀ ਤੇ ਸਾਡੀ ਗੁੱਡੀ ਆ ਜਿਹੜੀ ਅਸੀਂ ਇਹਦੀ ਪੜਾਈ ਕਰ ਰਹੀ ਹੈ ਤੇ ਸਾਨੂੰ ਬਹੁਤ ਦਿੱਕਤ ਆਈ ਪਈ ਆ ਮਲਕੇ 13 ਤਰੀਕ ਤੋਂ ਤਾਂ ਬੜਾ ਮੁਸ਼ਕਿਲ ਆਉਂਦਾ ਹੋਣਾ ਉਹ ਬੜਾ ਬਹੁਤ ਔਖਾੰਦੇ ਜਿੱਥੇ ਵੀ ਮਲਕੇ ਚਲੋ ਇੱਥੇ ਵੀ ਵਾਲੇ ਵੀ ਗੱਡੀ ਚੱਲੇ ਜਾਂਦੀ ਹੈ ਇੱਥੇ ਵੀ ਐਡੀ ਕੋਈ ਵੱਡੀ ਗੱਲ ਨਹੀਂ ਹੈ ਤਾਂ ਕਿਵੇਂ ਦੇਖਦੇ ਹੋ ਜਿਹਨੇ ਪੜ੍ਹਾਈ ਕਰਨੀ ਆ ਤਾਂ ਨੈੱਟ ਨਹੀਂ ਚੱਲਦਾ ਬਹੁਤ ਦਿੱਕਤ ਆਰੀ ਹੈ ਜੀ ਬਹੁਤ ਜ਼ਿਆਦਾ ਭਾਰੀ ਦਿੱਕਤ ਹੈ ਜੀ ਬਹੁਤ ਔਖੇ ਹੋਏ ਪੈ ਜਾਗੇ ਕਿ ਜ਼ਿਆਦਾਤਰ ਜਿਹੜੀ ਜ਼ਿੰਦਗੀ ਅੱਜ ਕੱਲ ਰੋਜ਼ਮਰਰ ਦੇ ਕੰਮ ਸਾਰੇ ਜ਼ਿਆਦਾ ਜ਼ਿੰਦਗੀ ਨੈੱਟ ਤੇ ਹੀ ਆ ਜੀ ਸਾਰਾ ਕੁਝ ਨੈੱਟ ਤੇ ਹੀ ਆ ਜੀ ਕੋਈ ਬੈਂਕ ਦਾ ਕੰਮ ਹੈ ਕੋਈ ਪੜ੍ਹਾਈ ਦਾ ਕੰਮ ਹੈ ਜੀ ਹੁਣ ਸਾਡੀ ਗੁੱਡੀ ਦੀ ਕਲਾ ਆਪ ਦਾ ਪਿੰਡ ਕਿਹੜੇ ਚੱਲ ਰਹੀ ਹੈ ਜੀ ਇੱਥੇ ਜਗ੍ਹਾ ਤੇ ਕੱਲਾ ਨੈਟ ਚੱਲਦਾ ਬਾਰਡਰ ਦੇ ਨੇੜੇ ਬਾਈ ਇੱਥੇ ਅੱਗੇ ਜੀ ਇੱਥੇ ਬਹੁਤ ਘੱਟੀ ਆ ਜੀ ਇੱਥੇ ਬਹੁਤ ਠੀਕ ਇਹ ਪਾਖੜਾ ਨਹਿਰ ਹੈ ਜੀ ਪਾਖੜਾ ਨਹਿਰ ਪੈਂਦੀ ਹੈ ਜੀ ਇਹ ਠੀਕ ਉੱਥੇ ਰੇਂਜ ਆਉਂਦੀ ਹੈ ਉੱਥੇ ਨਹੀਂ ਜਾਂਦੀ ਹੈ ਜੀ ਹਾਂਜੀ ਬਾਜੀ ਕੀ ਨਾਮ ਆ ਤੁਹਾਡਾ ਮੇਰਾ ਨਾਮ ਹੈ ਜੀ ਰਾਜਦੀਪ ਕਿਹੜਾ ਪਿੰਡ ਹੈ ਜੀ ਖਨੋਰੀ ਸਹਾਰਾ ਜੀ ਸਾਡਾ ਕਿਸ ਤਰ੍ਹਾਂ ਦੇਖਦੇ ਹੋ ਇੰਟਰਨੈਟ ਸੇਵਾਵਾਂ ਮਾ ਠੱਪ ਪਈਆਂ ਨੇ ਤੇ ਤੁਸੀਂ ਐਡੀ ਦੂਰ ਆਏ ਹੋ ਇੰਟਰਨੈਟ ਯੂਜ਼ ਕਰਨ ਲਈ ਹਾਂਜੀ ਐਡੀ ਦੂਰ ਆਏ ਆ ਜੀ ਇੰਟਰਨੈਟ ਯੂਜ਼ ਕਰਨ ਲਈ ਸਰ ਹਾਂਜੀ ਕੀ ਕੀ ਡਾਕੂਮੈਂਟ ਸੈਂਡ ਕਰਨੇ ਆ ਕੀ ਕਰਨੇ ਆ ਹਾਂਜੀ ਸਰ ਪਰਸਨਲ ਡਾਕੂਮੈਂਟ ਸੈਂਡ ਕਰਨੇ ਸੀ ਜੀ ਭਰਾ ਨੂੰ ਉਹ ਬਾਹਰ ਗਏ ਨੇ ਤੇ ਸਾਡੀ ਪੜ੍ਹਾਈ ਵੀ ਇਸ ਕਰਕੇ ਥੋੜੀ ਕੰਮ ਚੱਲ ਰਹੀ ਹੈ ਜੀ ਉਹਨਾਂ ਦੇ ਹੁੰਦੀ ਇਸ ਕਰਕੇ ਜੀ ਤੇ ਪੇਪਰ ਚੱਲ ਰਹੇ ਸੀ ਮੋਦੀ ਸਾਨੂੰ ਬੈਲ ਕਰਵਾ ਦੇ ਇੰਟਰਨੈਟ ਬੰਦ ਹੋ ਰਕਣ ਜੀ ਜੀ ਇੱਥੇ ਰੇਂਜ ਆਉਂਦੀ ਹੈ ਨਹਿਰ ਤੇ ਹਾਂਜੀ ਪੂਰੀ ਨੇ ਰੇਂਜ ਆਉਂਦੀ ਹੈ ਜੀ ਇੱਥੇ ਫਿਰ ਘਰੇ ਕਹਿ ਕੇ ਕਿਉਂ ਨਹੀਂ ਉਹਨੂੰ ਵੀ ਨਹਿਰ ਤੇ ਜਾ ਰਹੇ ਸੀ ਹਾਂਜੀ ਘਰੇ ਕਹਿ ਕੇ ਆਨੇ ਆ ਜੀ ਨਹੀਂ ਘਰ ਦੇ ਟੋਲ ਦੇ ਜੀ